ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਪਿਛਲੇ ਦਿਨੀ ਲਗਾਤਾਰ ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਨੇ ਜਿੱਥੇ ਪੂਰੇ ਹੀ ਪੰਜਾਬ ਦੇ ਵਿੱਚ ਆਪਣੇ ਕਹਿਰ ਦਾ ਮਾਹੌਲ ਜਿਹੜਾ ਵਿਖਾਇਆ, ਉੱਥੇ ਜੇਕਰ ਡਿਸਟ੍ਰਿਕਟ ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਇਸ ਕਹਿਰ ਤੋਂ ਜਿਹੜਾ ਬਚ ਨਾ ਸਕਿਆ। ਉੱਥੇ ਜੇਕਰ ਧਾਰ ਬਲਾਕ ਦੀ ਗੱਲ ਕੀਤੀ ਜਾਵੇ ਤਾਂ ਲਹਿਰੂਨ ਤੋਂ ਬਖਤਪੁਰ ਜਾਣ ਵਾਲੀ ਜਿਹੜੀ ਸੜਕ ਸੀਗੀ, ਉਹ ਵੀ ਇਸ ਹੜ੍ਹ ਦੇ ਨਾਲ ਜਿਹੜੀ ਕਾਫੀ ਖਰਾਬ ਹੋਈ, ਜਿੱਥੇ ਲੋਕਾਂ ਦਾ ਜਿਹੜਾ ਆਣਾ ਜਾਣਾ ਮੁਸ਼ਕਲ ਹੋਇਆ। ਉੱਥੇ ਹੁਣ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਾਇਦ ਹੀ ਕੋਈ ਲੀਡਰ ਉੱਥੇ ਪਹੁੰਚ ਪਾਇਆ ਹੋਵੇ। ਉੱਥੇ ਜੇਕਰ ਪਿਛਲੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਸੁਜਾਨਪੁਰ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਭਾਨੂੰ ਪ੍ਰਤਾਪ ਜੀ ਉੱਥੇ ਪਹੁੰਚਦੇ, ਜਿੱਥੇ ਲੋਕਾਂ ਨਾਲ ਗੱਲਬਾਤ ਕਰਦੇ ਨੇ, ਨਾਲ ਦੇ ਨਾਲ ਪਿੰਡ ਦੇ ਸਰਪੰਚ ਯਾਨੀ ਲਹਿਰੂਨ ਦੇ ਸਰਪੰਚ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਨੇ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਭਾਨੂੰ ਪ੍ਰਤਾਪ ਹੋਣਾ ਦੇ ਵੱਲੋਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾ ਨੂੰ ਮੌਕੇ ਤੇ ਫੋਨ ਕੀਤਾ ਜਾਂਦਾ ਤੇ ਨਾਲ ਉਹਨਾਂ ਦਾ ਕਹਿਣਾ ਸੀਗਾ ਕਿ ਇਸ ਲਹਿਰੂਨ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਹੜ੍ਹ ਦੇ ਨਾਲ ਜਿਹੜਾ ਹੈ ਪ੍ਰਭਾਵਿਤ ਹੋਇਆ, ਜਿੱਥੇ ਲੋਕਾਂ ਨੂੰ ਮੌਕੇ ਦਾ ਜਿਹੜਾ ਰਾਸ਼ਨ ਜਿਹੜਾ ਮੁਹੱਈਆ ਕਰਵਾਇਆ ਜਾਵੇ। ਤਾਂ ਦੱਸ ਦਈਏ ਕਿ ਭਾਨੂੰ ਪ੍ਰਤਾਪ ਹੋਣਾ ਦੇ ਨਾਲ ਜਿਹੜਾ ਆ ਸਰਪੰਚ ਸਾਹਿਬ ਹੋਣਾ ਨੂੰ ਮਿਲਿਆ ਜਾਂਦਾ, ਜਿੱਥੇ ਮੌਕੇ ਤੇ ਹੀ ਜੇਸੀਬੀ ਮੰਗਵਾ ਕੇ ਉਹ ਰੋਡ ਜਿਹੜਾ ਸੀਗਾ, ਸੜਕ ਜਿਹੜੀ ਸੀਗੀ, ਉਹਨੂੰ ਸਾਫ਼ ਕਰਵਾਇਆ ਜਾਂਦਾ। ਸੋ ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਹਲਕਾ ਸੁਜਾਨਪੁਰ ਤੋਂ ਭਾਨੂੰ ਪ੍ਰਤਾਪ ਜਿਹੜੇ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦੇ ਮਾਹੌਲ ਜਿਹੜੇ ਆ ਲਹਿਰੂਨ ਦੇ ਸੀਗੇ, ਕਿਉਂਕਿ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਹੜ੍ਹ ਦੇ ਕਾਰਨ ਜਿਹੜਾ ਕਾਫੀ ਜ਼ਿਆਦਾ ਜਿਹੜੇ ਲੋਕਾਂ ਦੇ ਅ, ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ, ਕਾਫੀ ਜ਼ਿਆਦਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਭਾਨੂੰ ਪ੍ਰਤਾਪ ਦੀ ਤਾਂ ਲਗਾਤਾਰ ਕੋਲ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਨੂੰ ਪ੍ਰਤਾਪ ਹੋਣਾ ਦੇ ਨਾਲ ਕਿਵੇਂ ਦੇ ਹਾਲਾਤ ਇਸ ਵੇਲੇ ਉੱਥੋਂ ਦੇ ਹੈਗੇ ਨੇ, ਲੋਕਾਂ ਦਾ ਜਿਹੜਾ ਹੁਣ ਤੱਕ ਕਿਹੜੀ ਜਿਹੜੀ ਸਥਿਤੀ ਜਿਹੜੀ ਹੈ ਕੀ ਬਣੀ ਹੋਈ ਹੈ। So Hello, good evening sir.
Hello.
Sir, Neeru ਗੱਲ ਕਰਦੀ ਪਈ ਹਾਂ MH Punjab ਚੈਨਲ ਤੋਂ।
ਹਾਂਜੀ ਨੀਰੂ ਜੀ, ਨਮਸਕਾਰ ਜੀ।
ਹਾਂ, ਨਮਸਕਾਰ, ਹੋ ਸਰ ਠੀਕ ਹੋ?
ਹਾਂਜੀ, ਸਭ ਠੀਕ ਹੈ।
ਹਾਂਜੀ ਸਰ, ਜੇਕਰ ਹਲਕਾ ਸੁਜਾਨਪੁਰ ਦੀ ਗੱਲ ਕੀਤੀ ਜਾਵੇ, ਧਾਰ ਬਲਾਕ ਦੀ ਗੱਲ ਕੀਤੀ ਜਾਵੇ ਤਾਂ ਧਾਰ ਬਲਾਕ ਵਿੱਚ ਲਹਿਰੂਨ ਤੋਂ ਬਖਤਪੁਰ ਜਾਣ ਵਾਲਾ ਜਿਹੜਾ ਰੋਡ ਸੀਗਾ, ਉਹ ਪਿਛਲੇ ਦਿਨ ਜਿਹੜਾ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ। ਤੁਹਾਨੂੰ ਕਿਵੇਂ ਪਤਾ ਲੱਗਦਾ ਤੇ ਤੁਸੀਂ ਉੱਥੇ ਮੌਕੇ ਤੇ ਪਹੁੰਚਦੇ? ਕਿਵੇਂ ਦੇ ਹਾਲਾਤ ਜਿਹੜੇ ਆ ਇਸ ਵੇਲੇ ਉੱਥੋਂ ਦੇ ਨੇ?
ਦੇਖੋ, ਮੈਨੂੰ ਇੱਕ ਆਪਣਾ ਕੱਲ ਪਰਸੋਂ ਦਾ ਪਤਾ ਲੱਗਾ ਕਿ ਤੇ ਚਾਰ ਪੰਜ ਦਿਨ ਤੋਂ ਜਿਹੜਾ ਰਸਤਾ ਸੀਗਾ ਉਹ ਸਾਰਾ ਬਹਿ ਚੁੱਕਿਆ ਹੈ।
ਹੂੰ ਹੂੰ
ਤੇ ਜਦੋਂ ਪਤਾ ਲੱਗਣ ਤੇ ਮੈਂ ਉੱਥੇ ਮੌਕੇ ਤੇ ਪਹੁੰਚਿਆ ਤੇ ਅਸੀਂ ਸਾਡੇ ਜਿਹੜੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਕੱਲ ਮੌਕੇ ਤੇ ਉੱਥੇ ਪੀਡਬਲਯੂਡੀ ਨੂੰ ਨਿਰਦੇਸ਼ ਦੇ ਕੇ ਜੇਸੀਬੀ ਵਗੈਰਾ ਭਿਜਵਾ ਦਿੱਤੀ ਸੀਗੀ ਤੇ ਉਹ ਡਾਇਰੈਕਸ਼ਨ ਦਿੱਤੀ ਕਿ ਜਿਹੜਾ ਰਸਤਾ ਐਟਲੀਸਟ ਟੂ ਵੀਲਰ ਤੇ ਫੋਰ ਵੀਲਰ ਦੀ ਖੋਲ੍ਹਿਆ ਜਾਏ, ਐਮਰਜੈਂਸੀ 'ਚ ਰਸਤਾ ਵਰਤਿਆ ਜਾ ਸਕੇ।
ਹੂੰ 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 ਹੂੰ। ਹੂੰ
ਦੂਜਾ, ਪਿਛਲੇ ਪੰਜ ਛੇ ਦਿਨਾਂ 'ਚ ਲੋਕਾਂ ਨੇ ਉੱਥੇ ਕਾਫੀ ਜਿਹੜੀ ਗਰੀਬ ਇਲਾਕਾ ਹੈ, ਉੱਥੇ ਲੋਕਾਂ ਨੇ ਦਿਹਾੜੀਦਾਰ ਹੈਗੇ ਨਾ, ਉਹਨਾਂ ਨੇ ਦਿਹਾੜੀਆਂ ਵੀ ਨਹੀਂ ਲਈਆਂ ਸੀਗੀਆਂ।
ਹੂੰ
ਅੱਜ ਸਰਕਾਰ ਵੱਲੋਂ ਉਹਨਾਂ ਨੂੰ ਰਾਸ਼ਨ ਵੀ ਭੇਜਿਆ ਗਿਆ।
ਹੂੰ
ਸੋ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਰਸਤਾ ਖੋਲ ਕੇ ਇਹਨੂੰ ਜਲਦੀ ਤੋਂ ਜਲਦੀ ਚਾਲੂ ਕਰੀਏ ਔਰ ਲੋਕਾਂ ਨੂੰ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ, ਸਰਕਾਰ ਉਹਦਾ ਹੱਲ ਕਰਨ ਨੂੰ ਪੂਰੀ ਵਚਨਬੱਧ ਹੈ।
ਸਰ, ਜੇਕਰ ਗੱਲ ਕੀਤੀ ਜਾਵੇ ਉਸ ਰਸਤੇ ਦੀ ਤੇ ਤਾਂ ਸੁਣਨ ਦੇ ਵਿੱਚ ਇੰਨੀ ਗੱਲ ਆਈ ਕਿ ਭਾਨੂੰ ਪ੍ਰਤਾਪ ਹੋਣਾ ਵੱਲੋਂ ਸਰਪੰਚ ਸਾਹਿਬ ਨੂੰ ਵੀ ਮਿਲਿਆ ਜਾਂਦਾ। ਕੀ ਗੱਲਬਾਤ ਜਿਹੜੀ ਹੈ ਸਰਪੰਚ ਸਾਹਿਬ ਦੇ ਨਾਲ ਹੋਈ ਹੈ, ਪਿੰਡ ਵਾਸੀਆਂ ਨਾਲ ਤੁਹਾਡੀ ਹੋਈ ਹੈ?
ਦੇਖੋ, ਅ, ਪਿੰਡ ਵਾਲਿਆਂ 'ਚ ਬਹੁਤ ਰੋਸ ਸੀਗਾ ਕਿ ਪਿਛਲੇ ਚਾਰ ਪੰਜ ਦਿਨ ਤੋਂ ਉੱਥੇ ਕੋਈ ਪਹੁੰਚਿਆ ਨਹੀਂ ਤੇ ਅਸੀਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜਦੋਂ ਸਾਨੂੰ ਪਤਾ ਲੱਗਾ, ਅਸੀਂ ਬਿਲਕੁਲ ਮੌਕੇ ਤੇ ਪਹੁੰਚ ਕੇ ਤੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਉਹਨਾਂ ਦੀ ਜੋ ਸਮੱਸਿਆ ਸੀਗੀ ਉਹਨੂੰ ਹੱਲ ਕਰਾਉਣ ਦਾ ਜਿਹੜਾ ਪੂਰਾ ਯਤਨ ਕੀਤਾ।
ਹੂੰ ਹੂੰ ਹੂੰ
ਔਰ ਅਸੀਂ ਮੈਨੂੰ ਉਮੀਦ ਹੈ ਕਿ ਜਿਹੜਾ ਕਿ ਜਿਹੜਾ ਉਹਨਾਂ ਦਾ ਇੱਕ ਅਸੀਂ ਇੱਕ ਜਿਹੜਾ ਹੁੰਦਾ ਟੈਂਪਰੇਰੀ ਹੱਲ ਹੋ ਜਾਏਗਾ, ਪਰ ਇਸ ਚੀਜ਼ ਦਾ ਜਿਹੜਾ ਹੈ ਕਾਫੀ ਸਮੇਂ ਦੀ ਸਮੱਸਿਆ ਦਾ ਇੱਕ ਪਰਮਾਨੈਂਟ ਹੱਲ ਕਰਨਾ ਚਾਹੀਦਾ।
ਹੂੰ ਹੂੰ
ਤੇ ਅਸੀਂ ਇਸ ਅਸੀਂ ਇਸ ਸੰਬੰਧ 'ਚ ਜਿਹੜੇ ਸਾਡੇ ਪੀਡਬਲਯੂ ਮੰਤਰੀ ਨੂੰ ਮਿਲਾਂਗੇ ਤੇ ਜਿਹੜੀ ਸੜਕ ਆ, ਜਿਹੜਾ ਪੱਕੇ ਜਿਹੜੇ ਡੰਗੇ ਡੁੰਗੇ ਰਹਿ ਗਏ ਨੇ ਤੇ ਉਹਦਾ ਜਿਹੜਾ ਹੱਲ ਕਰਵਾਇਆ ਜਾਏਗਾ।
ਹੂੰ ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਨਾਲੋਂ ਹੁਣ ਹਾਲਾਤ ਦੇ ਵਿੱਚ ਕੁਝ ਫਰਕ ਨਜ਼ਰ ਆਇਆ ਉੱਥੋਂ ਦਾ?
ਹਾਂਜੀ ਹਾਂਜੀ ਜੀ, ਬਿਲਕੁਲ ਜੀ। ਰਸਤਾ ਮੇਰੇ ਹਿਸਾਬ ਨਾਲ ਜੇਸੀਬੀ ਕੱਲ ਦੀ ਲੱਗੀ ਹੋਈ ਹੈ, ਉਹ ਰਸਤਾ ਕਲੀਅਰ ਕਰ ਰਹੀ ਹੈ ਤੇ ਅੱਜ ਸਰਕਾਰ ਵੱਲੋਂ ਸਾਡੇ ਜਿਹੜੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਨੇ, ਉਹਨਾਂ ਦੇ ਨਿਰਦੇਸ਼ ਅਨੁਸਾਰ ਅੱਜ ਸਰਕਾਰ ਵੱਲੋਂ ਤੇ ਜਿਹੜੇ ਗਰੀਬ ਲੋਕੀ ਨੇ, ਜਿਹੜੇ ਤਿੰਨ ਚਾਰ ਦਿਨ ਤੋਂ ਆਪਣਾ ਵੀ ਦਿਹਾੜੀ ਨਹੀਂ ਲਾ ਸਕੇ, ਕੰਮ ਨਹੀਂ ਕਰ ਸਕੇ, ਉਹਨਾਂ ਨੂੰ ਰਾਸ਼ਨ ਹੀ ਭਿਜਵਾਇਆ ਗਿਆ। ਸੋ ਬਸ ਇਹ ਹੈ ਕਿ ਜਿਹੜੀ ਥੋੜੀ ਸਾਨੂੰ ਸਾਡੇ ਤੱਕ ਗੱਲ ਥੋੜੀ ਲੇਟ ਪਹੁੰਚੀ, ਜੇ ਕਿਤੇ ਪਹਿਲੇ ਪਹੁੰਚਦੀ ਜਿਹੜੀ ਇਹ ਥੋੜੀ ਬਹੁਤੀ ਸਮੱਸਿਆ ਹੈਗੀ ਇਹ ਵੀ ਨਹੀਂ ਆਉਣ ਦੇਣੀ ਸੀਗੀ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਤੇ ਉਹ ਜਲਦੀ ਤੋਂ ਜਲਦੀ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਚਾਹੇ ਆਮ ਆਦਮੀ ਪਾਰਟੀ ਦਾ ਸਾਡੇ ਕੋਈ ਵੀ ਲੀਡਰ ਨੇ, ਜਿਹੜੇ ਆਪਣੇ ਸਰਪੰਚ ਨੇ, ਉਹਨਾਂ ਨੂੰ ਅਪਰੋਚ ਕਰਨ ਔਰ ਆਪਣੀ ਜਿਹੜੀ ਸਮੱਸਿਆ ਉਹਦੀ ਆਵਾਜ਼ ਜਿਹੜਾ ਜਲਦੀ ਤੋਂ ਜਲਦੀ ਚੁੱਕਣ।
Okay, thank you so much.
ਠੀਕ ਹੈ ਜੀ।
ਇਹ ਸੀਗੇ ਭਾਨੂੰ ਪ੍ਰਤਾਪ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਉਹਨਾਂ ਨੂੰ ਜਦੋਂ ਪਤਾ ਚੱਲਦਾ ਮੌਕੇ ਤੋਂ ਉੱਥੇ ਪਹੁੰਚਦੇ ਨੇ, ਜਿੱਥੇ ਸਰਪੰਚ ਸਾਹਿਬ ਨਾਲ ਮਿਲਿਆ ਜਾਂਦਾ, ਨਾਲ ਦੇ ਨਾਲ ਪਿੰਡ ਵਾਸੀਆਂ ਨਾਲ ਮਿਲਿਆ ਜਾਂਦਾ, ਉੱਥੇ ਨਾਲ ਹੀ ਮੌਕੇ ਦੀ ਜੇਸੀਬੀ ਮਸ਼ੀਨ ਮੰਗਾ ਕੇ ਉਸ ਰੋਡ ਨੂੰ ਜਿਹੜਾ ਸਾਫ਼ ਜਿਹੜਾ ਕੀਤਾ ਜਾ ਰਿਹਾ। ਉੱਥੇ ਨਾਲ ਹੀ ਉਹਨਾਂ ਦੇ ਵੱਲੋਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਉਹਨਾਂ ਨਾਲ ਗੱਲਬਾਤ ਕੀਤੀ ਕਿ ਜਿੱਥੇ ਉੱਥੇ ਜੇਕਰ ਪਿੰਡ ਦੀ ਗੱਲ ਕੀਤੀ ਤਾਂ ਰਾਸ਼ਨ ਜਿਹੜਾ ਕੱਚਾ ਪੱਕਾ ਰਾਸ਼ਨ ਜਿਹੜਾ ਉੱਥੇ ਮੁਹੱਈਆ ਕਰਵਾਏਗਾ। ਉੱਥੇ ਹੀ ਨਾਲ ਦੀ ਨਾਲ ਅਸੀਂ ਪਿੰਡ ਦੇ ਸਰਪੰਚ ਜਿਹੜੇ ਲਹਿਰੂਨ ਦੇ ਸਰਪੰਚ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਿਛਲੇ ਕੱਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਾਇਦ ਹੀ ਕੋਈ ਲੀਡਰ ਉੱਥੇ ਪਹੁੰਚਿਆ ਸੀ। ਜੇਕਰ ਭਾਨੂੰ ਪ੍ਰਤਾਪ ਦੀ ਗੱਲ ਕੀਤੀ ਜਾਵੇ, ਭਾਨੂੰ ਪ੍ਰਤਾਪ ਉਹਨਾਂ ਦੇ ਵੱਲੋਂ ਸਰਪੰਚ ਸਾਹਿਬ ਨੂੰ ਮਿਲਿਆ ਜਾਂਦਾ, ਉੱਥੇ ਗੱਲਬਾਤ ਕੀਤੀ ਜਾਂਦੀ ਹੈ, ਲੋਕਾਂ ਦੀ ਜਿਹੜੀ ਸਮੱਸਿਆ ਜਿਹੜੀ ਆ ਉਹ ਪੁੱਛੀ ਜਾਂਦੀ ਹੈ। ਸੋ ਸਰਪੰਚ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦੇ ਹਾਲਾਤ ਜਿਹੜੇ ਇਸ ਵੇਲੇ ਲਹਿਰੂਨ ਦੇ ਬਣੇ ਹੋਏ ਨੇ, ਕਿਉਂਕਿ ਹੜ੍ਹ ਪ੍ਰਭਾਵਿਤ ਖੇਤਰ ਹੋਏ ਨੇ ਇਹ ਵਾਲੇ, ਜਿੱਥੇ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਇਹਨਾਂ ਪਿੰਡਾਂ ਦਾ ਹੋਇਆ ਹੈ। ਉੱਥੇ ਹੀ ਸਰਪੰਚ ਜਿਹੜੇ ਲਹਿਰੂਨ ਤੋਂ ਹੈਗੇ ਨੇ ਲਾਈਨ ਤੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੋਂ ਸਾਡੇ ਨਾਲ ਪਿੰਡ ਲਹਿਰੂਨ ਤੋਂ ਜਿਹੜੇ ਸਰਪੰਚ ਜਿਹੜੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। Hello, good evening sir.
hello, ਹਾਂਜੀ, good evening ma'am.
Sir, Neeru ਗੱਲ ਕਰਦੀ ਪਈ ਐਮਐਚ ਪੰਜਾਬ ਚੈਨਲ ਤੋਂ।
ਹਾਂਜੀ ਮੈਮ।
ਸਰ, ਲਹਿਰੂਨ ਤੋਂ ਸਰਪੰਚ ਸਾਹਿਬ ਗੱਲ ਕਰਦੇ ਪਏ ਹੋ?
ਹਾਂਜੀ, ਸਰਪੰਚ ਕੁਲਜੀਤ ਸਿੰਘ ਜੀ।
ਹਾਂਜੀ ਸਰ, ਬਹੁਤ ਬਹੁਤ ਸਵਾਗਤ ਕਰਦੀ ਹਾਂ ਐਮਐਚ ਪੰਜਾਬ ਚੈਨਲ 'ਚ।
ਹਾਂਜੀ ਮੈਮ, thank you.
Sir, ਪਿਛਲੇ ਦ- ਕਾਫੀ ਦਿਨਾਂ ਤੋਂ ਜਿਹੜੀ ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਨੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਤਰਸਯੋਗ ਕੀਤੇ ਨੇ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਲਹਿਰੂਨ ਦੀ ਤੇ ਕਿਵੇਂ ਦੇ ਹਾਲਾਤ ਜਿਹੜੇ ਇਸ ਵੇਲੇ ਉੱਥੇ ਹੈਗੇ ਨੇ ਲਹਿਰੂਨ ਦੇ?
ਹਾਂਜੀ ਹਾਂਜੀ ਮੈਮ, ਲਹਿਰੂਨ ਇਸ ਟਾਈਮ ਮੈਮ ਪਿੰਡ ਤੋਂ ਅਬ ਲਹਿਰੂਨ ਚ ਤਿੰਨ ਪੰਚਾਇਤਾਂ ਮੈਮ, ਗੜਲ, ਗਾਹਲ ਤੇ ਲਹਿਰੂਨ।
ਹੂੰ
ਮੈਮ, ਅਸੀਂ ਪੰਜ ਕਿਲੋਮੀਟਰ ਇਸ ਟਾਈਮ ਪੈਦਲ ਚੱਲ ਰਹੇ ਹਾਂ।
ਹੂੰ
ਇਸ ਟਾਈਮ ਕੱਲ ਭਾਨੂੰ ਪ੍ਰਤਾਪ ਹੋਰੇ ਵੀ ਆਏ ਜੀ, ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਕੀਤਾ, ਕਟਾਰੂ ਚੱਕ ਮੰਤਰੀ ਕਟਾਰੂ ਚੱਕ ਸਾਹਿਬ ਨਾਲ ਜੀ ਤੇ ਪੀਡਬਲਿਊ ਪੀਡਬਲਿਊਡੀ ਵਿਭਾਗ ਨਾਲ ਗੱਲਬਾਤ ਕਰਕੇ ਤੇ ਇੱਕ ਜੇਸੀਬੀ ਅੱਜਕੱਲ ਪਿੰਡ ਹੀ ਲੱਗੀ ਹੈ ਜੀ।
ਹੂੰ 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 ਜੇਕਰ ਨੁਕਸਾਨ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਇਸ ਵੇਲੇ ਜੇਕਰ?
ਹਾਂਜੀ ਹਾਂਜੀ। ਨੁਕਸਾਨ ਤੇ ਮੈਮ ਕਾਫੀ ਹੋਇਆ, ਡੇਢ ਕਿਲੋਮੀਟਰ ਰੋਡ ਸਾਰੇ ਚੱਲ ਗਿਆ ਜੀ।
ਹੂੰ ਕੁਛ ਲੈਂਡਸਲਾਈਡਿੰਗ ਹੋਈ ਹੈ, ਕੁਛ ਇਦਾਂ ਦਾ?
ਹਾਂਜੀ। ਮੈਮ, ਲੈਂਡ ਸਲਾਈਡਿੰਗ ਤੇ ਹਾਂ, ਸਾਰੀ ਲੈਂਡ ਸਲਾਈਡਿੰਗ ਤੇ ਰਾਹ ਵਹਿ ਗਿਆ।
ਹੂੰ
ਹਾਂਜੀ।
ਹੂੰ ਜੇਕਰ ਹਲਕਾ ਸੁਜਾਨਪੁਰ ਤੋਂ ਗੱਲ ਕਰੀਏ, ਭਾਨੂੰ ਪ੍ਰਤਾਪ ਉੱਥੇ ਮੌਕੇ ਤੇ ਪਹੁੰਚਦੇ ਨੇ, ਕੀ ਗੱਲਾਂ ਬਾਤਾਂ ਜਿਹੜੀਆਂ ਤੁਹਾਡੀਆਂ ਉਹਨਾਂ ਦੇ ਨਾਲ ਹੋਈਆਂ ਨੇ?
ਭਾਨੂੰ ਪ੍ਰਤਾਪ ਜੀ ਨੇ ਸਾਨੂੰ ਸਹਿਯੋਗ ਦਿੱਤਾ ਜੀ ਕਿ ਜਲਦੀ ਜਲਦੀ ਮਹਿਕਮੇ ਨਾਲ ਮਿਲ ਕੇ ਇਹਦਾ ਕੋਈ ਹੱਲ ਕਰਾਂਗੇ।
ਹੂੰ
ਉਹ ਤੇ ਆਪ ਪੈਦਲ ਪਹੁੰਚੇ ਪਿੰਡ ਜੀ।
ਹਾਂਜੀ।
ਚਾਰ ਕਿਲੋਮੀਟਰ ਪੈਦਲ ਤੁਰ ਕੇ ਕੀਚੜ ਚ ਪੂਰੇ ਉੱਥੇ ਪਹੁੰਚ ਕੇ ਸਾਨੂੰ।
ਹੂੰ
ਬਾਕੀ ਦੇ ਕੋਈ ਮੰਤਰੀ ਆਏ ਨਹੀਂ ਸਾਡੇ ਕੋਲ ਜੀ।
ਹੂੰ ਕਿੰਨੇ ਦਿਨਾਂ ਤੋਂ ਜਿਹੜਾ ਇਦਾਂ ਦਾ ਸੀਗਾ ਕਿ ਜਿੱਥੇ ਹੁਣ ਤੱਕ ਕੋਈ ਲੀਡਰ ਜਿਹੜਾ ਉੱਥੇ ਨਹੀਂ ਪਹੁੰਚਦਾ?
ਮੈਮ, ਦਸ ਦਿਨ ਹੋ ਗਿਆ ਮੈਮ ਸਾਡੀ ਲੈਂਡ ਸਲਾਈਡਿੰਗ ਹੁੰਦੇ ਨੂੰ। ਵੈਸੇ ਸਾਡਾ ਮਹਿਕਮੇ ਨਾਲ ਮਾੜਾ ਮੋਟਾ ਨੈਟਵਰਕ ਸੀਗਾ ਤੇ ਉਹ ਚੱਲ ਰਿਹਾ ਸੀ ਕੰਮ, ਪਰ ਭਾਨੂ ਭਾਜੀ ਦੇ ਨਾਲ ਥੋੜਾ ਜ਼ਿਆਦਾ ਹੋ ਗਿਆ ਪ੍ਰੋਗਰੈਸ।
ਹੂੰ ਹੂੰ ਤੇ ਹੁਣ ਹਾਲਾਤ ਠੀਕ ਨੇ?
ਮੈਮ, ਅੱਜ ਤੱਕ ਕਿੱਥੇ ਸੁਧਾਰ, ਜਦੋਂ ਤੱਕ ਮੀਂਹ ਹੈ ਉਦੋਂ ਤੱਕ ਇਦਾਂ ਹੀ ਹੈ।
ਓਕੇ।
ਮਸ਼ੀਨ ਲੱਗੀ ਹੈ, ਉਹ ਮਸ਼ੀਨ ਦੇ ਕੇ ਗਏ ਨੇ ਇੱਕ ਮਹਿਕਮਾ, ਕਹਿੰਦੇ ਕਿ ਜਦੋਂ ਵੀ ਜ਼ਰੂਰਤ ਪਏ ਇਹਨੂੰ ਵਰਤੋ।
ਹੂੰ ਹੂੰ ਤੇ ਪਿੰਡ 'ਚ ਰਾਸ਼ਨ ਵਗੈਰਾ ਜੇਕਰ ਗੱਲ ਕੀਤੀ ਜਾਵੇ, ਕੱਚੇ ਪੱਕੇ ਰਾਸ਼ਨ?
ਹਾਂਜੀ। ਮੈਮ, ਰਾਸ਼ਨ ਵਗੈਰਾ ਅੱਜ ਸਾਨੂੰ ਕਟਾਰੂ ਚੱਕ ਮ- ਅਹ ਮੰਤਰੀ ਸਾਹਿਬ ਦੁਆਰਾ ਅੱਜ ਸਾਨੂੰ ਭਾਨੂੰ ਪ੍ਰਤਾਪ ਜੀ ਦੇ ਸਹਿਯੋਗ ਨਾਲ ਅੱਜ ਸਾਨੂੰ ਸਾਡੇ ਪਿੰਡ ਗੱਡੀ ਪਹੁੰਚੀ ਇੱਕ ਜੀ।
ਹੂੰ
ਤਿੰਨਾਂ ਪੰਚਾਇਤਾਂ ਨੂੰ ਰਾਸ਼ਨ ਦੀ ਪੂਰੀ ਵਿਵਸਥਾ ਹੋਈ ਹੈ ਜੀ।
Okay, thank you so much.
ਹਾਂਜੀ।
ਸੋ ਇਹ ਸੀਗੇ ਲਹਿਰੂਨ ਦੇ ਸਰਪੰਚ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਕਾਫੀ ਦਿਨਾਂ ਤੋਂ ਜਿੱਥੇ ਮੀਂਹ ਦੇ ਕਾਰਨ ਜਿਹੜਾ ਹਾਲਾਤ ਜਿਹੜੇ ਤਰਸਯੋਗ ਹੋਏ ਸਨ, ਤਾਂ ਹੁਣ ਤੱਕ ਕੋਈ ਵੀ ਲੀਡਰ ਜਿਹੜਾ ਸ਼ਾਇਦ ਉੱਥੇ ਨਹੀਂ ਪਹੁੰਚ ਪਾਇਆ ਸੀ। ਉੱਥੇ ਪਿਛਲੇ ਬੀਤੇ ਕੱਲ ਦੀ ਗੱਲ ਕਰੀਏ ਤੇ ਹਲਕਾ ਸੁਜਾਨਪੁਰ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਆ ਭਾਨੂੰ ਪ੍ਰਤਾਪ ਉੱਥੇ ਪਹੁੰਚਦੇ ਨੇ, ਮੌਕੇ ਦਾ ਜਾਇਜ਼ਾ ਲੈਂਦੇ ਨੇ। ਨਾਲ ਹੀ ਉਹਨਾਂ ਦੇ ਵੱਲੋਂ ਕੈਬਨਿਟ ਮੰਤਰੀ ਨੂੰ ਫੋਨ ਕੀਤਾ ਗਿਆ, ਜਿੱਥੇ ਰਾਸ਼ਨ ਮੁਹੱਈਆ ਕਰਵਾਇਆ ਗਿਆ। ਨਾਲ ਦੀ ਨਾਲ ਜੇਕਰ ਰੋਡ ਦੀ ਗੱਲ ਕੀਤੀ ਜਾਵੇ ਤਾਂ ਰੋਡ ਜਿਹੜਾ ਉੱਥੇ ਤੇ ਖਰਾਬ ਸੀ, ਲੈਂਡਸਲਾਈਡਿੰਗ ਹੋਣ ਦੀ ਵਜ੍ਹਾ ਨਾਲ ਉੱਥੇ ਮਸ਼ੀਨ ਮੰਗਵਾਈ ਜਾਂਦੀ ਹੈ। ਉੱਥੇ ਨਾਲ ਦੀ ਨਾਲ ਪੀਡਬਲਯੂਡੀ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਹੁਣ ਜਿਹੜਾ ਕਾਫੀ ਸੁਧਾਰ ਇਸ ਪਿੰਡ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਲਹਿਰੂਨ ਦੇ ਵਿੱਚ ਜਿਹੜਾ ਵੇਖਣ ਨੂੰ ਮਿਲਿਆ। ਸੋ ਮਿਲਦੇ ਹਾਂ ਕਿਸੇ ਹੋਰ ਕੜੀ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ ਐਮਐਚ ਪੰਜਾਬ ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।